ਹਾਂਜੀ ਸਾਧ ਸੰਗਤ ਜੀ, ਪਿਛਲੇ ਦਿਨਾਂ ਤੋਂ ਜਿਹੜਾ ਪੰਥਕ ਸਫਾਂ ਦੇ ਵਿੱਚ ਮਸਲੇ ਚੱਲ ਰਹੇ ਹੈ, ਭਾਵੇਂ ਜਥੇਦਾਰਾਂ ਦੇ ਲਾਹੁਣ ਕਰਕੇ ਹੋਏ, ਤੇ ਸਾਰੇ ਸਿੱਖ ਆਗੂ ਆਪਣੇ ਆਪ ਨੂੰ ਜਿਹੜੇ ਪੰਥਕ ਆਗੂ ਹੈ ਉਹ ਸ਼ੋਅ ਕਰਨ ਤੇ ਲੱਗੇ ਹੈ ਤੇ ਦੂਜਿਆਂ ਨੂੰ ਗਦਾਰ ਕਹਿਣ ਤੇ ਲੱਗੇ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਦਿਨ ਲਾਹਿਆ ਗਿਆ ਸੀ ਜਥੇਦਾਰ ਸਾਹਿਬਾਨਾਂ ਨੂੰ, ਸਾਰਿਆਂ ਨੇ ਵੀਡੀਓ ਪਾ ਕੇ ਕਿਹਾ ਸੀ ਕਿ ਮਾੜਾ ਹੋਇਆ, ਜਥੇਦਾਰਾਂ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ। ਪਰ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੁਣ ਜਿਹੜੀਆਂ ਹਰਕਤਾਂ ਤੇ ਹੁਣ ਉਹ ਆਏ ਹੋਏ ਹੈ, ਜਿਹੜੇ ਕੰਮਾਂ ਤੇ, ਉਹ ਬਹੁਤ ਮੰਦਭਾਗੇ ਹੈ, ਕਿਉਂਕਿ ਗਿਆਨੀ ਜੀ ਹੁਣ ਉਹ ਇਕੱਠਾਂ ਦੇ ਵਿੱਚ ਜਾ ਰਹੇ ਹੈ, ਇਕੱਠ ਉਹਨਾਂ ਦੇ ਮੂਹਰੇ ਕੋਈ ਬਹੁਤੇ ਨਹੀਂ ਹੁੰਦੇ, ਬੰਦਾ ਉਹਨਾਂ ਦੇ ਮੂਹਰੇ ਸੌ ਪੰਜਾਹ ਹੁੰਦਾ, ਸਿਰਫ ਪੰਜਾਹ ਤੋਂ ਵੀ ਘੱਟ ਹੁੰਦੇ ਆ, ਪਰ ਆਗੂ ਪੰਜ ਸੱਤ ਉਹੀ ਹੁੰਦੇ ਆ ਜਿਨ੍ਹਾਂ ਨੂੰ ਉਹ ਕਿਸੇ ਟਾਈਮ ਬਹੁਤ ਮਾੜੇ ਕਹਿੰਦੇ ਸੀ। ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਵੇ, ਜਿਨ੍ਹਾਂ ਨੂੰ ਦੋ ਦਸੰਬਰ ਨੂੰ ਕਹਿੰਦੇ ਸੀ ਕਿ ਉਂਗਲ ਥੱਲੇ ਕਰਕੇ ਗੱਲ ਕਰੋ, ਅਕਾਲ ਤਖਤ ਦੇ ਅੱਗੇ ਇੰਜ ਨਹੀਂ ਕਰੀਦਾ, ਉਹੀ ਚੰਦੂ ਮਾਜਰਾ ਹੁਣ ਉਹਨਾਂ ਦੀਆਂ ਥਾਂ ਥਾਂ ਦੇ ਉੱਤੇ ਰੈਲੀਆਂ ਕਰਵਾ ਰਿਹਾ ਹੈ, ਪ੍ਰਚਾਰ ਕਰਵਾ ਰਿਹਾ ਹੈ। ਉਹੀ ਸਰਜੀਤ ਸਿੰਘ ਰੱਖੜੇ ਉਰੇ, ਉਹੀ ਸੁਖਦੇਵ ਸਿੰਘ ਢੀਂਡਸੇ ਉਰੇ, ਜਿਹੜੇ ਕਹਿੰਦੇ ਆ ਕਿ ਇਜ਼ਹਾਰ ਆਲਮ ਨੂੰ ਅਸੀਂ ਗਲਤੀ ਕੀਤੀ ਪਾਰਟੀ ਦੇ ਵਿੱਚ ਲੈ ਕੇ ਆਏ, ਤੇ ਉਹੀ ਰੱਖੜੇ ਜਿਹੜੇ ਅਮਿਤ ਸ਼ਾਹ ਦੇ ਬਿਲਕੁਲ ਨੇੜੇ ਹੈ, ਉਹੀ ਪ੍ਰੇਮ ਸਿੰਘ ਚੰਦੂ ਮਾਜਰਾ ਜਿਹਦੇ ਉੱਤੇ ਦੋਸ਼ ਲੱਗਦਾ ਹੈ ਕਿ ਉਹਨੇ ਅਕਾਲ ਤਖਤ ਦੇ ਉੱਤੇ ਆ ਕੇ ਫਾਇਰਿੰਗ ਕੀਤੀ ਤੇ ਸਰਸੇ ਵਾਲੇ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਕਿ ਇਹ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ ਹੋਇਆ ਫੈਸਲਾ ਜਿਹੜਾ ਜਥੇਦਾਰਾਂ ਨੇ ਮਾਫੀ ਦਿੱਤੀ ਹੈ। ਕੀ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਪ੍ਰੇਮ ਸਿੰਘ ਚੰਦੂ ਮਾਜਰੇ ਵਰਗਿਆਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਸਭ ਭੁੱਲ ਗਈਆਂ? ਕੀ ਉਹਨਾਂ ਨੂੰ ਹੁਣ ਉਹ ਬਿਆਨ ਜਿਹੜੇ ਸਰਸੇ ਵਾਲੇ ਦੇ ਹੱਕ ਵਿੱਚ ਦਿੱਤੇ ਸੀ ਉਹ ਨਜ਼ਰ ਆਉਣੋਂ ਹਟ ਗਏ ਹੈ? ਕੀ ਹੁਣ ਅਕਾਲ ਤਖਤ ਤੇ ਜੇਕਰ ਗੋਲੀ ਚਲਾਈ ਸੀ ਪ੍ਰੇਮ ਸਿੰਘ ਚੰਦੂ ਮਾਜਰੇ ਨੇ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸੀ ਕਿ ਤੁਸੀਂ ਚਲਾਈ ਹੈ, ਕੀ ਹੁਣ ਉਹਨਾਂ ਨੂੰ ਉਹ ਗੋਲੀ ਨਜ਼ਰ ਨਹੀਂ ਆਉਂਦੀ ਚਲਾਈ ਹੋਈ? ਹੁਣ ਉਹਨਾਂ ਦੇ ਉਹ ਮਿੱਤਰ ਬਣ ਗਏ ਹੈ ਉਹੀ ਲੋਕ, ਤੇ ਉਹੀ ਉਹਨਾਂ ਨੂੰ ਥਾਂ ਥਾਂ ਤੇ ਹੁਣ ਇਕੱਠ ਕਰਕੇ ਦੇ ਰਹੇ ਆ। ਤੇ ਉੱਥੇ ਜਾ ਕੇ ਗਿਆਨੀ ਜੀ ਕੀ ਕਹਿ ਰਹੇ ਹੈ ਕਿ ਭਾਈ ਸਿੱਖੋ ਉੱਠੋ, ਨੌਜਵਾਨੋ ਉੱਠੋ, ਤੁਸੀਂ ਪੰਥ ਦੀ ਬਾਗ ਡੋਰ ਸੰਭਾਲੋ। ਕਿਹਦੀ ਅਗਵਾਈ ਦੇ ਵਿੱਚ? ਜਿਹੜੇ ਆਗੂਆਂ ਨੇ ਉੱਥੇ ਪ੍ਰਚਾਰ ਕਰਵਾਇਆ।
ਭਾਈ ਗਿਆਨੀ ਜੀ, ਤੁਸੀਂ ਉਹਨਾਂ ਨੂੰ ਆਖੋ ਕਿ ਚੰਦੂ ਮਾਜਰਾ ਜੀ, ਰੱਖੜਾ ਜੀ, ਢੀਂਡਸਾ ਜੀ ਜਾਂ ਜਿੰਨੇ ਵੀ ਲੀਡਰ ਹੋ ਪ੍ਰਚਾਰ, ਵੀ ਤੁਸੀਂ ਤਾਂ ਘਰਾਂ ਦੇ ਵਿੱਚ ਬੈਠੋ, ਤੁਸੀਂ ਤਾਂ ਉਹਨਾਂ ਦੇ ਵਿੱਚ ਆਉਣੇ ਹੋ ਕਿ ਨੈਤਿਕ ਆਧਾਰ ਗਵਾ ਚੁੱਕੀ ਲੀਡਰਸ਼ਿਪ ਚ ਆਉਣੇ ਹੋ। ਜੇਕਰ ਤੁਸੀਂ ਇੱਕ ਪਰਿਵਾਰ ਨੂੰ ਕਹਿ ਰਹੇ ਹੋ ਤੇ ਉਹਨਾਂ ਨੂੰ ਵੀ ਆਖੋ ਕਿ ਉਹ ਵੀ ਆਪਣੇ ਘਰਾਂ ਦੇ ਵਿੱਚ ਜਾ ਕੇ ਬੈਠਣ ਤੇ ਨੌਜਵਾਨਾਂ ਨੂੰ ਟਾਈਮ ਦੇਣ। ਤੁਸੀਂ ਕਹਿ ਰਹੇ ਹੋ ਕਿ ਪੰਥ ਨੂੰ ਬਚਾਓ, ਪੰਥ ਕਿਹੜਾ ਹੈ? ਪੰਥ ਉਹੀ ਹੈ ਜਿਹੜਾ ਤੁਹਾਡੇ ਮੂਹਰੇ ਬੈਠਾ ਹੈ, ਵੀਹ ਪੰਜਾਹ ਬੰਦੇ, ਜਾਂ ਪੰਥ ਜਿਹੜੇ ਦੂਜੇ ਲੋਕ ਨੇ ਉਹ ਵੀ ਪੰਥ ਹੈ। ਇਸ ਲਈ ਜਿੰਨਾ ਚਿਰ ਤੁਸੀਂ ਸ਼੍ਰੋਮਣੀ ਕਮੇਟੀ ਦੇ ਅਹੁਦਿਆਂ ਦੇ ਉੱਤੇ ਆਨੰਦ ਮਾਣਦੇ ਰਹੇ, ਜਥੇਦਾਰ ਰਹੇ, ਵੀਹ ਵੀਹ ਲੱਖ ਦੀਆਂ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਰਹੇ ਤੇ ਦੇਸਾਂ ਵਿਦੇਸ਼ਾਂ ਦੇ ਵਿੱਚ ਟੂਰ ਕਰਦੇ ਰਹੇ, ਉਦੋਂ ਪੰਥ ਬੜੀ ਚੜ੍ਹਦੀ ਕਲਾ ਦੇ ਵਿੱਚ ਸੀ, ਉਦੋਂ ਪੰਥ ਨੂੰ ਕੋਈ ਖਤਰਾ ਨਹੀਂ ਸੀ। ਤੁਸੀਂ ਜਥੇਦਾਰ ਹੁੰਦਿਆਂ ਪੰਥ ਨੂੰ ਹੋਕਾ ਦਿੰਦੇ ਤੇ ਤੁਹਾਡੀ ਗੱਲ ਦਮ ਵਾਲੀ ਹੁੰਦੀ, ਮਜ਼ਬੂਤ ਹੁੰਦੀ। ਪਰ ਅੱਜ ਜਦੋਂ ਤੁਹਾਨੂੰ ਸਾਰੇ ਅਹੁਦਿਆਂ ਦੇ ਉੱਤੋਂ ਲਾਹ ਦਿੱਤਾ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਪੰਥ ਬਿਲਕੁਲ ਡੁੱਬ ਚੁੱਕਿਆ ਹੈ, ਕਿ ਸ਼੍ਰੋਮਣੀ ਕਮੇਟੀ ਦੇ ਉੱਤੇ ਨਰੈਣੂ ਮਹੰਤ ਹੋਰਾਂ ਦੇ ਕਬਜ਼ੇ ਹੋ ਚੁੱਕੇ ਹੈ। ਅੱਜ ਇੱਥੋਂ ਤੱਕ ਦੀਆਂ ਗੱਲਾਂ ਕਰ ਰਹੇ ਆ ਤੁਸੀਂ ਤੇ ਤੁਹਾਡੇ ਨਾਲ ਵਾਲੇ ਲੀਡਰ। ਅੱਜ ਤੁਹਾਨੂੰ ਸੁੱਚਾ ਸਿੰਘ ਲੰਗਾਹ ਵਰਗੇ ਜਾਂ ਦੂਜੇ ਬੰਦੇ ਸਾਰੇ ਦਿਸਣੋਂ ਹਟ ਗਏ। ਕਿਸੇ ਟਾਈਮ ਤੁਸੀਂ ਵੱਡੇ ਵੱਡੇ ਨਾਲ ਲੀਡਰਾਂ ਦੇ ਵਿੱਚ ਖੋਟ ਕੱਢਦੇ ਸੀ, ਅੱਜ ਉਹੀ ਤੁਹਾਨੂੰ ਵੱਡੇ ਵੱਡੇ ਇਕੱਠ ਕਰਕੇ ਦੇ ਰਹੇ ਹੈ। ਮੈਂ ਕਹਿਣਾ ਚਾਹੁੰਦਾ ਹੈ ਆਮ ਲੋਕਾਂ ਨੂੰ ਕਿ ਭਰਾਵੋ, ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਕੋਈ ਸੱਚਾਈ ਨਹੀਂ। ਆਮ ਸਿੱਖ ਕੌਣ ਹੈ, ਪੰਥ ਕੌਣ ਹੈ? ਜਿਹੜਾ ਸਵੇਰੇ ਅੰਮ੍ਰਿਤ ਵੇਲੇ ਉੱਠਦਾ ਹੈ, ਨਿਤਨੇਮ ਕਰਦਾ, ਗੁਰੂ ਘਰ ਜਾਂਦਾ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਹੈ, ਨਾਂ ਦੇ ਨਾਲ ਸਿੰਘ ਤੇ ਕੌਰ ਲੱਗਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ। ਪੰਥ ਪਿਆਰਿਓ ਉਹ ਹੈ। ਗੁਰੂ ਗੋਬਿੰਦ ਸਿੰਘ ਨੇ ਪੰਥ ਉਹਨੂੰ ਕਿਹਾ ਹੈ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਜਿਹੜਾ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਹੈ। ਕੀ ਪੰਥ ਇਹ ਹੈ ਜਿਹੜਾ ਕੁਰਸੀਆਂ ਦੇ ਪਿੱਛੇ ਕਿਸੇ ਨੂੰ ਇੱਕ ਵਾਰੀ ਚੰਗਾ ਕਹਿੰਦਾ ਹੈ ਤੇ ਦੂਜੇ ਵਾਰੀ ਮੰਦਾ ਕਹਿੰਦਾ ਹੈ? ਇੱਕ ਵਾਰੀ ਕਹਿੰਦਾ ਹੈ ਆਹ ਲੀਡਰ ਚੰਗੇ ਹੈ ਤੇ ਦੂਜੀ ਵਾਰ ਕੁਰਸੀ ਦਾ ਮਾਰਾ ਕਹਿੰਦਾ ਹੈ ਆਹ ਲੀਡਰ ਮਾੜੇ ਹੈ। ਜਿੰਨਾ ਚਿਰ ਕੁਰਸੀ ਥੱਲੇ ਹੈ ਓਨਾ ਚਿਰ ਸਾਰਿਆਂ ਦੇ ਸ਼ੋਲੇ ਗਾਉਂਦੇ ਰਹੋ, ਪਰ ਜਦੋਂ ਕੁਰਸੀ ਚਲੀ ਗਈ ਉਦੋਂ ਸਾਰਿਆਂ ਨੂੰ ਗਾਲਾਂ ਦਿੰਦੇ ਰਹੋ। ਕੀ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ, ਸਾਰਿਆਂ ਨੂੰ, ਜਥੇਦਾਰ ਨੂੰ ਪੁੱਛਣਾ ਚਾਹੁੰਦਾ ਹੈ ਕਿ ਤੁਹਾਨੂੰ ਜਥੇਦਾਰ ਕਿਹਨੇ ਲਾਇਆ ਸੀ? ਤੁਹਾਡੀ ਸਿਫਾਰਸ਼ ਸੁਖਬੀਰ ਸਿੰਘ ਬਾਦਲ ਨੇ ਨਹੀਂ ਕੀਤੀ ਸੀ? ਅੰਤਰ ਕਮੇਟੀ ਨੇ ਨਹੀਂ ਕੀਤੀ ਸੀ? ਹੁਣ ਉਹ ਵਿਧੀ ਵਿਧਾਨ ਤੁਹਾਨੂੰ ਮਾੜੇ ਲੱਗਣ ਲੱਗ ਪਏ। ਹੁਣ ਤੁਸੀਂ ਕਹਿੰਦੇ ਹੋ ਵਿਧੀ ਵਿਧਾਨ ਨਵੇਂ ਬਣਾਓ, ਭਾਵ ਕੋਈ ਹਟਾਇਆ ਨਾ ਜਾ ਸਕੇ, ਲਾਹਿਆ ਨਾ ਜਾ ਸਕੇ। ਜਦੋਂ ਤੁਸੀਂ ਬਣੇ ਸੀ, ਤੁਸੀਂ ਕਿਉਂ ਨਹੀਂ ਵਿਧੀ ਵਿਧਾਨ ਬਣਾਏ? ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਤੁਸੀਂ ਕਿਉਂ ਨਹੀਂ ਇਹ ਮੰਗ ਰੱਖੀ ਕਿ ਇੰਨੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਵਿਧੀ ਵਿਧਾਨ ਬਣਾਇਆ ਜਾਵੇ, ਨਹੀਂ ਅਸੀਂ ਛੱਡ ਕੇ ਆਪਦੇ ਘਰਾਂ ਨੂੰ ਜਾਂਦੇ ਹਾਂ? ਤੁਸੀਂ ਕਿਉਂ ਨਹੀਂ ਇੰਨਾ ਰੁਤਬਾ ਦਿਖਾਇਆ? ਤੁਸੀਂ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਨੂੰ ਹੁਕਮ ਕੀਤਾ ਕਿ ਗਰੀਬ ਸਿੱਖਾਂ ਦੀ ਜਿਹੜੀ ਪੜ੍ਹਾਈ ਹੈ ਉਹ ਬਿਲਕੁਲ ਮੁਫਤ ਕੀਤੀ ਜਾਵੇ?
ਤੁਸੀਂ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਨੂੰ ਆਖਿਆ ਜਥੇਦਾਰਾਂ ਨੇ ਸਾਰਿਆਂ ਨੇ ਕਿ ਜਿਹੜੇ ਹਸਪਤਾਲ ਹੈ ਉਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹਸਪਤਾਲ ਖੋਲ੍ਹਿਆ ਜਾਵੇ ਤੇ ਗਰੀਬਾਂ ਦਾ ਇਲਾਜ ਹੈ ਜਿਹੜਾ ਉਹ ਮੁਫਤ ਕੀਤਾ ਜਾਵੇ ਤੇ ਪੜ੍ਹਾਈ ਮੁਫਤ ਕੀਤੀ ਜਾਵੇ ਤੇ ਹਰ ਪਿੰਡ ਦੇ ਵਿੱਚ ਗੁਰਬਾਣੀ ਦੀ ਸੰਥਿਆ ਹੋਵੇ, ਬੱਚਿਆਂ ਨੂੰ ਕੀਰਤਨ ਸਿਖਾਇਆ ਜਾਵੇ, ਗੱਤਕਾ ਸਿਖਾਇਆ ਜਾਵੇ। ਤੁਸੀਂ ਕਿਉਂ ਨਹੀਂ ਕੀਤਾ? ਤੁਸੀਂ ਸਿਰਫ ਖਾਨਾ ਪੂਰਤੀ ਕੀਤੀ ਕਿਉਂਕਿ ਤੁਹਾਡੇ ਕੋਲੇ ਵੱਡੇ ਅਹੁਦੇ ਸੀ, ਤੁਸੀਂ ਆਨੰਦ ਮਾਣਦੇ ਸੀ, ਉਦੋਂ ਪੰਥ ਚੜ੍ਹਦੀ ਕਲਾ 'ਚ ਸੀ। ਅੱਜ ਅਹੁਦੇ ਛੁੱਟ ਗਏ ਐ, ਅੱਜ ਪੰਥ ਡੁੱਬਦੀ ਕਲਾ ਦੇ ਵਿੱਚ ਹੈ। ਇਸ ਲਈ ਤੁਸੀਂ ਲੋਕਾਂ ਦੇ ਤੇ ਸਿੱਖਾਂ ਦੇ ਵੱਖਰੇ ਵੱਖਰੇ ਧੜੇ ਬਣਾਉਣੇ ਛੱਡੋ। ਸਿੱਖਾਂ ਨੂੰ ਇੱਕ ਪੰਥ ਤੇ ਇੱਕ ਥਾਂ ਦੇ ਉੱਤੇ ਆ ਕੇ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਲੈਣ ਦਿਓ, ਮਜ਼ਬੂਤ ਹਾ ਹੋ ਲੈਣ ਦਿਓ। ਤੁਸੀਂ ਵੰਡੀਆਂ ਨਾ ਪਾਓ ਸਿੱਖਾਂ ਦੇ ਵਿੱਚ। ਕੀ ਜਿਨ੍ਹਾਂ ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਹੋ ਪੰਥ ਉਹ ਹੈ ਜਿਨ੍ਹਾਂ ਨੇ ਚੌਦਾਂ ਤਰੀਕ ਨੂੰ ਹੋਲੇ ਮਹੱਲੇ ਤੇ ਇਕੱਠ ਕੀਤਾ, ਬਾਬਾ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਵਾਲਿਆਂ ਨੇ ਸੱਦਿਆ, ਕਿ ਉੱਥੇ ਸਾਰੇ ਆਗੂ ਪੰਥਕ ਸੀ? ਕਿ ਸੰਤ ਬਲਜੀਤ ਸਿੰਘ ਦਾਦੂਵਾਲ ਉਹਨੂੰ ਬੀਜੇਪੀ ਦੀ ਹਮਾਇਤ ਨਹੀਂ ਰਹੀ? ਕਿ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਤੋੜੀ? ਹਰਿਆਣੇ ਦੇ ਵਿੱਚ ਵੱਖਰੀ ਕਮੇਟੀ ਨਹੀਂ ਬਣਾਈ ਕਾਂਗਰਸ ਦੇ ਨਾਲ ਮਿਲ ਕੇ? ਬਣਾਈ ਗਈ ਹੈ, ਤੁਸੀਂ ਮੁਨਕਰ ਨਹੀਂ ਹੋ ਸਕਦੇ। ਅੱਜ ਉਹ ਵੀ ਤੁਹਾਡੇ ਨਾਲ ਸਾਰੇ ਰਲ ਮਿਲ ਕੇ ਚੱਲਦੇ ਆ। ਅੱਜ ਉਹ ਵੀ ਕਹਿ ਰਹੇ ਆ ਪੰਥ ਨੂੰ ਮਜ਼ਬੂਤ ਕਰੋ। ਆਪ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੋੜੀ ਹੈ ਹਰਿਆਣੇ ਦੇ ਵਿੱਚ। ਅੱਜ ਜਦੋਂ ਬੀਜੇਪੀ ਦੇ ਹੱਥਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਉੱਥੇ ਹਰਿਆਣੇ 'ਚ ਚਲੀ ਗਈ ਹੈ ਤੇ ਇਹਨਾਂ ਨੂੰ ਵੀ ਬਾਹਰ ਕੱਢ ਦਿੱਤਾ ਕਮੇਟੀ ਦੇ ਵਿੱਚੋਂ, ਅੱਜ ਹੁਣ ਆ ਕੇ ਪੰਜਾਬ ਦੇ ਵਿੱਚ ਕਹਿੰਦੇ ਆ ਜੀ ਇੱਥੇ ਕਮੇਟੀ ਨੂੰ ਬਚਾਈਏ, ਇਹਨੂੰ ਯਾਦ ਕਰੀਏ। ਭਾਵ ਉੱਥੇ ਚੋਣਾਂ ਹਾਰ ਗਏ, ਹੁਣ ਪੰਜਾਬ ਦੇ ਵਿੱਚ ਆ ਕੇ ਲੀਡਰਸ਼ਿਪ ਕਰ ਲਓ। ਇਸ ਤਰ੍ਹਾਂ ਭਰਾਵੋ, ਆਮ ਸਿੱਖਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਬਾਬਾ ਹਰਨਾਮ ਸਿੰਘ ਨੇ ਮਹਾਰਾਸ਼ਟਰ ਦੇ ਵਿੱਚ ਸਰੇਆਮ ਪ੍ਰੈਸ ਕਾਨਫਰੰਸ ਸੱਦ ਕੇ ਬੀਜੇਪੀ ਦੇ ਉੱਤੇ ਹਮਾਇਤ ਕਰੀ ਹੈ ਸਿੱਖਾਂ ਵੱਲੋਂ। ਹੋ ਸਕਦਾ ਕੱਲ੍ਹ ਨੂੰ ਪੰਜਾਬ ਦੇ ਵਿੱਚ ਵੀ ਇਹ ਲੋਕ ਬੀਜੇਪੀ ਦੇ ਨਾਲ ਰਲ ਕੇ ਉਹਨਾਂ ਦੀ ਹਮਾਇਤ ਕਰਨ। ਜਦੋਂ ਦੂਜੀਆਂ ਸਟੇਟਾਂ 'ਚ ਕਰ ਸਕਦੇ ਆ, ਇੱਥੇ ਵੀ ਕਰ ਸਕਦੇ ਆ। ਜਦੋਂ ਸੁਖਬੀਰ ਸਿੰਘ ਬਾਦਲ ਵਰਗੇ ਜਾਂ ਦੂਜੇ ਅਕਾਲੀ ਆਗੂ ਬੀਜੇਪੀ ਦੇ ਨਾਲ ਸੀ, ਉਦੋਂ ਇਹ ਕਹਿੰਦੇ ਸੀ ਕਿ ਸਿੱਖਾਂ ਦੀ ਦੁਸ਼ਮਣ ਬੀਜੇਪੀ, ਸਿੱਖਾਂ ਦੇ ਦੁਸ਼ਮਣਾਂ ਨਾਲ ਰਲ ਗਏ, ਦਿੱਲੀ ਦੇ ਨਾਲ ਜਾ ਕੇ ਰਲ ਗਏ, ਆਰਐਸਐਸ ਦੇ ਹੋ ਗਏ। ਤੇ ਅੱਜ ਜਦੋਂ ਆਪ ਅਮਿਤ ਸ਼ਾਹ ਵਰਗਿਆਂ ਦੇ ਨਾਲ ਬਹਿੰਦੇ ਐ ਤੇ ਮੀਟਿੰਗਾਂ ਕਰਦੇ ਐ, ਬੀਜੇਪੀ ਦਾ ਸਮਰਥਨ ਕਰਦੇ ਐ, ਆਪਣੇ ਆਪ ਨੂੰ ਪੰਥਕ ਕਹਾਉਂਦੇ ਐ। ਤੁਸੀਂ ਭਾਈ ਬੀਜੇਪੀ ਦੇ ਨਾਲ ਰਲ ਕੇ, ਆਰਐਸਐਸ ਦੇ ਨਾਲ ਰਲ ਕੇ ਪੰਥਕ ਕਿਵੇਂ ਬਣ ਗਏ? ਜੇਕਰ ਉਹ ਗਦਾਰ ਸੀ ਤੇ ਫਿਰ ਅੱਜ ਤੁਸੀਂ ਵੀ ਗਦਾਰ ਹੋ। ਉਹ ਖਹਿੜਾ ਛੱਡ ਕੇ ਵਾਪਸ ਆ ਗਏ ਐ, ਭਾਵੇਂ ਜਿਹੜੀ ਮਰਜ਼ੀ ਉਹਨਾਂ ਨੂੰ ਮਜਬੂਰੀ ਹੋਵੇ, ਭਾਵੇਂ ਕਿਸਾਨਾਂ ਕਰਕੇ ਉਹਨਾਂ ਨੇ ਖਹਿੜਾ ਛੱਡਿਆ, ਭਾਵੇਂ ਸਿੱਖਾਂ ਕਰਕੇ ਛੱਡਿਆ, ਛੱਡ ਕੇ ਆ ਗਏ। ਅੱਜ ਉਹ ਦੂਰ ਨੇ। ਅੱਜ ਤੁਸੀਂ ਬੀਜੇਪੀ ਦੇ ਕੁੱਛੜ ਦੇ ਵਿੱਚ ਜਾ ਕੇ ਚੜ੍ਹ ਗਏ ਹੋ, ਤੁਸੀਂ ਬੀਜੇਪੀ ਦੀ ਗੋਦੀ ਚੜ੍ਹ ਗਏ ਹੋ। ਤੁਸੀਂ ਅੱਜ ਪ੍ਰਧਾਨ ਮੰਤਰੀ ਨੂੰ ਤਰਸਦੇ ਹੋ ਕਿ ਸਾਨੂੰ ਮੀਟਿੰਗ ਵਾਸਤੇ ਸੱਦੇ।
ਤੁਸੀਂ ਅੱਜ ਪੰਜਾਬ ਦੇ ਵਿੱਚ ਚਾਹੁੰਦੇ ਹੋ ਕਿ ਬੀਜੇਪੀ ਸਾਨੂੰ ਆਖੇ ਤੇ ਅਸੀਂ ਗੱਠਜੋੜ ਕਰੀਏ, ਬਿਆਨ ਵੀ ਦੇ ਰਹੇ ਹੋ, ਬਹੁਤ ਮੰਦਭਾਗਾ। ਅੱਜ ਤੁਸੀਂ ਕਿਸੇ ਟਾਈਮ ਕਹਿੰਦੇ ਹੁੰਦੇ ਸੀ ਬੀਜੇਪੀ ਨਾਲ ਚੱਲਣ ਵਾਲੇ, ਦਿੱਲੀ ਨਾਲ ਚੱਲਣ ਵਾਲੇ ਗਦਾਰ ਹੁੰਦੇ ਐ। ਅੱਜ ਤੁਸੀਂ ਦੱਸੋ ਕਿ ਤੁਸੀਂ ਦੇਸ਼ ਭਗਤ ਹੋ, ਪੰਥਕ ਹੋ ਕਿ ਤੁਸੀਂ ਅੱਜ ਗਦਾਰ ਹੋ? ਇਹ ਗੱਲ ਸਿੱਖਾਂ ਨੂੰ ਸਮਝਣੀ ਚਾਹੀਦੀ ਹੈ। ਇੰਨੀਆਂ ਕੁ ਦੋਸਤੋ ਵਿਚਾਰਾਂ ਸਨ। ਜੇਕਰ ਤੁਹਾਨੂੰ ਗੱਲ ਸੱਚੀ ਤੇ ਚੰਗੀ ਤੇ ਸਟੀਕ ਲੱਗਦੀ ਹੈ, ਆਪਣੇ ਚੈਨਲ ਨੂੰ ਜਰੂਰ ਸਾਡੇ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।